ਲਓ ਜੀ, ਹਾਂਜੀ, ਕਿਆ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਠਾਕ ਹੋ? ਲੈ, ਪਛਾਣੇ ਨਹੀਂ ਲੱਗਦੇ ਬੰਦਿਆਂ ਨੇ ਹੈਂ। ਮਾੜੇ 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 ਪਛਾਣੇ ਲੱਗਦੇ ਹੈਂ।
ਹਾਂ ਹਾਂ, ਉਹ ਤਾਂ ਪਛਾਣ ਲਿਆ,
ਪਛਾ ਪਛਾਣ ਲਿਆ ਜੀ?
ਤੇ ਪਛਾਣ ਲਿਆ ਜੀ।
ਪਛਾਣ ਲਿਆ, ਪਛਾਣ ਲਿਆ।
ਕਿਆ ਹਾਲ ਚਾਲ ਹੈ?
ਠੀਕ ਹੈ।
ਕਿਆ ਪਛਾਣਿਆ?
ਉਹਦੇ ਜਿਹੜੇ ਮਾੜੇ ਮੋਟੇ ਗੱਲਬਾਤ ਕਰਕੇ ਗਏ
ਜੇ ਉੱਥੇ ਬੈਠੇ ਤੇ ਆਪਾਂ ਬੁਲਾਈ ਤੇ
ਆਏ ਹਾਏ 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 ਹਾਏ, ਦੇਖੋ ਜੀ, ਆ ਹੈ ਗੱਲਬਾਤ, ਕਿੱਦਾਂ ਹੱਸ ਕੇ ਅਭਿਵਾਦਨ ਕਰਦੇ ਨੇ, ਕਿੱਦਾਂ ਮਿਲਦੇ ਨੇ ਪਿੰਡਾਂ ਦੇ ਬਾਬੇ।
ਥੋੜਾ ਮੁੰਡਾ ਨਾਲ ਤਾਂ ਥੋੜਾ ਮੁੰਡਾ ਨਾਲ ਤਾਂ ਨਾ।
ਵਾਹ ਜੀ ਵਾਹ, ਤੁਹਾਡੀਆਂ ਤਾਂ ਸ਼ਕਲਾਂ ਯਾਰ, ਆਏ ਹਾਏ, ਨਜ਼ਾਰਾ ਆ ਜਾਂਦਾ ਦੇਖ ਕੇ, ਮਜ਼ਾ ਆ ਜਾਂਦਾ। ਹੋਰ ਕਿਆ ਹਾਲ ਚਾਲ ਹੈ?
ਬਸ ਠੀਕ ਹੈ, ਵਧੀਆ ਭਾਈ।
ਸਭ ਠੀਕ ਠਾਕ ਹੈ?
ਹਾਂ ਹਾਂ, ਚੱਲਦੀਆਂ ਬਸ, ਸਾਹਿਬ ਬੈਠੇ
ਚੱਲਦੀਆਂ ਗੱਲਾਂ ਬਾਤਾਂ
ਚੱਲੀ ਜਾਂਦੇ ਆ।
ਆ, ਪੰਜ ਬੈਠੇ ਆ।
ਹੈਂ? ਸਰਪੰਚ ਸਾਹਿਬ ਬੈਠੇ ਆ।
ਹਾਂ, ਦੱਸੋ ਥੋੜਾ।
ਲੈ, ਬਾਪੂ ਜੀ ਬੈਠੇ ਆ ਅੱਜ ਤਾਂ, ਹੈਂ। ਬਾਪੂ ਜੀ, ਕਿਆ ਹਾਲ ਹੈ?
ਚੰਗਾ ਜੀ।
ਠੀਕ ਠਾਕ ਹੋ? ਸਿਹਤਾਂ ਠੀਕ ਹੈ?
ਮੁਰਗੇ ਨਾਲ ਰੋਟੀ ਖਾਂਦਾ ਹੈ।
ਹੈਂ?
ਹਰ ਰੋਜ਼ ਮੁਰਗਾ।
ਅੱਛਾ,
ਖਾਂਦਾ ਰੋਜ਼।
ਹਾਂ,
ਵਾਹ ਜੀ ਵਾਹ। ਕਿੰਨੀ ਉਮਰ ਹੋ ਗਈ?
ਉਮਰ ਆ
ਬਿਆਸੀ ਸਾਲ।
ਬਿਆਸੀ ਸਾਲ, ਵਾਹ ਜੀ ਵਾਹ।
ਮੁਰਗੀ ਫਾਰਮ ਖੋਲਿਆ ਵਾ।
ਅੱਛਾ ਜੀ, ਆਹ ਟੀਚਰਾਂ ਕਰਦੇ ਆ ਇਹ?
ਫਾਰਮ ਖੋਲਿਆ ਵਾ।
ਉਹ ਕਰੂੰਗੇ ਤਾਂ।
ਨਾ ਨਾ,
ਹੈਂ
ਆਂਦਾ ਹੈ ਜਿਹੜਾ ਜਿਹੜਾ ਮਰਿਆ ਵਾ ਹੁੰਦਾ ਇਸੀ ਨੂੰ ਖਿਲਾਉਂਦੇ ਆ।
ਹੈਂ? ਆਏ ਹਾਏ ਹਾਏ, ਦੇਖੋ ਜੀ, ਆਹ ਹੈ ਮਾਹੌਲ ਪਿੰਡਾਂ ਦਾ, ਨਜ਼ਾਰਾ ਇਹਦਾ ਜੀ। Balle Balle Films & Records ਇੱਦਾਂ ਹੀ ਪਹੁੰਚ ਜਾਂਦਾ ਸਿੱਧਾ ਹੀ, ਪਿੱਛੋਂ ਹੀ ਕੈਮਰਾ ਔਨ ਕਰਕੇ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ। ਹੋਰ ਕਿਆ ਹਾਲ ਚਾਲ ਹੈ?
ਠੀਕ ਹੈ ਜੀ।
ਅੱਖ ਦਾ ਆਪਰੇਸ਼ਨ ਤੁਹਾਡੇ ਹੋਇਆ ਤਾਂ?
ਹਾਂਜੀ ਹਾਂ, ਠੀਕ ਹੈ, ਵਧੀਆ।
ਕਿੱਦਾਂ? ਉਹ ਉਹ ਐਨਕਾਂ 'ਚ ਤਾਂ ਤੁਸੀਂ ਸ਼ਾਹਰੁਖ ਖਾਨ ਲੱਗਦੇ ਤੇ ਉਦੋਂ ਹੈਂ ਹੈ ਤੇਰੇ ਲੱਗਦਾ ਸੀ ਕਿ ਨਹੀਂ?
ਹਾਂ
ਇਹ ਗੱਲ
ਹਾਂ, ਮੈਂ ਲਾਈਵ ਆਈ ਉਧਰ,
ਹੈਂ,
ਐ ਨਹੀਂ ਹੋਇਆ
ਲਾਈਵ ਉਧਰ।
ਉਦੋਂ ਲਈ ਵੀ ਤੀ।
ਹਾਂ, ਠੀਕ ਹੈ, ਵਧੀਆ।
ਹੋਰ ਠੀਕ ਠਾਕ ਹੈ? ਹੁਣ ਤਾਂ ਨਹੀਂ ਰੜਕ ਰੁੜਕ ਹੈਗੀ ਅੱਖ 'ਚ?
ਲੜ ਕੋਈ ਨਹੀਂ ਹੈ।
ਉਹ ਮਾਸਟਰ ਜੀ,
ਆ ਗਏ, ਆ ਗਏ, ਬੁਲਾਉਂਦੇ ਆ ਗਏ।
ਮਾਸਟਰ, ਮਾਸਟਰ
ਉਹ ਆਉਂਦਾ ਮਾਸਟਰ ਜੀ।
ਉਹ ਲੈ ਲੈ ਲੈ, ਮਾਸਟਰ ਜੀ ਵੀ ਆ ਰਹੇ ਨੇ ਜੀ।
ਮਾਰ ਜੀ।
ਭਾਈ, ਬੜੀ ਉਮਰ ਉਹਦੀ ਮਾਸਟਰ ਦੀ ਹੈ।
ਹੈਂ,
ਇਸ਼ਾਰਾ ਹੋਊਗਾ ਤਾਂ ਜਾਊਗਾ ਉਹ ਭਾਈ ਥੋੜਾ।
ਦੇਖਿਆ ਹੈਗਾ ਹਾਂ।
ਲੋਕੀ ਯਾਦ ਕਰਦੇ ਆ।
ਹਾਂ
ਮਾਰੋ ਤਾਂ ਹਾਕ, ਕੋਈ ਕੂਕ ਸੀਟੀ ਕੋਈ ਮਾਰਦੇ ਹੁੰਦੇ ਬੁਲਾਉਣ ਲਈ।
ਮਾਸਟਰ ਜੀ,
ਉਹ ਕਾਹਨੂੰ ਦੂਆ ਨਾਲ ਖੜਾ ਇੱਕ ਪ੍ਰੋਫੈਸਰ।
ਉਹ ਪ੍ਰੋਫੈਸਰ ਫਿਰਦਾ ਇੱਕ ਨਾਲ।
ਅੱਛਾ, ਆ ਜਾਣਾ, ਦੇਖ ਲਿਆ ਉਹਨੇ, ਦੇਖ ਲਿਆ, ਦੇਖ ਲਿਆ ਉਹਨੇ, ਦੇਖ ਲਿਆ। ਹੋਰ ਠੀਕ ਠਾਕ ਸਭ ਬੜੀਆ? ਆਹ ਤਾਂ ਜਮੀ ਕੁਲਦੀਪ ਮਾਣਕ ਲੱਗਦਾ ਪਿੱਛੇ ਬੈਠਾ ਜਿਹੜਾ ਹੈਂ।
ਹਾਂ ਹਾਂ, ਮੈਂ ਮੰਨ ਕੇ ਜੀ, ਕੁਲਦੀਪ ਮੰਨ ਕੇ ਜੀ, ਮੰਨ।
ਮਾਣਕ ਸਾਹਿਬ, ਕੀ ਹਾਲ ਚਾਲ ਹੈ? ਆਹ ਦੇਖੋ ਜੀ, ਕੁਲਦੀਪ ਮਾਣਕ ਬਿਲਕੁਲ ਹੀ ਲੱਗਦਾ ਕੁਲਦੀਪ ਮਾਣਕ। ਉਹ ਵਾਹ ਜੀ ਵਾਹ, ਪਿੰਡਾਂ ਦੇ ਮਾਣਕ।
ਏਦਾਂ ਨੇ ਪਹਿਚਾਣ ਲਿਆ ਅੱਜ ਹੈ ਬਈ, ਕਹਿੰਦੇ ਬੰਦਾ ਵਾ ਪਛਾਣ ਲਿਆ।
ਹਾਂਜੀ, ਬੰਦਾ ਪਛਾਣ ਲਿਆ ਨਾ?
ਹਾਂ, ਉਦੋਂ।
ਆ ਦੇਖੋ ਜੀ, ਦਸਾਰਨੇ ਪਿੰਡ ਦੇ ਵਿੱਚ ਆ ਗਿਆ ਜੀ ਮੈਂ। ਪਹਿਲਾਂ ਇੱਕ ਵਾਰੀ ਬਜ਼ੁਰਗਾਂ ਕੋਲ ਗਿਆ ਸੀ, ਬਹੁਤ ਪਿਆਰ ਮਿਲਿਆ ਸੀ। ਮਾਸਟਰ ਜੀ ਆ ਗਏ ਜੀ।
ਆ ਜਾ।
ਵਾਹ ਜੀ ਵਾਹ, ਦੇਖੋ ਜੀ, ਤੁਰੇ ਜਾਂਦੇ ਜੀ ਸਕੂਟਰ ਤੇ ਮਾਸਟਰ ਜੀ, ਬੜੇ ਰੌਣਕੀ, ਬੜੇ ਰੌਣਕੀ। ਮਾਸਟਰ ਜੀ, ਕਿਆ ਹਾਲ ਚਾਲ ਹੈ?
ਬੱਲਾ ਬੱਲਾ ਸਾਹਿਬ, ਸਤਿ ਸ੍ਰੀ ਅਕਾਲ।
ਹੈਂ, ਦੇਖ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਆ ਕੁਛ ਚੱਕੀ ਫਿਰਦੇ ਹੈ?
ਬਾਜੀ ਆਲੂ ਜਿਹੇ ਲਾਉਣ ਚੱਲੇ ਥੋੜੇ ਜਿਹੇ ਕੰਮ ਜੀ।
ਆਲੂ ਲਾਉਣ ਚੱਲੇ ਥੋੜ੍ਹੇ ਜਿਹੇ ਹੈਂ।
ਹਾਂਜੀ ਹਾਂਜੀ ਹਾਂਜੀ।
ਲੋਕੀ ਤੁਹਾਨੂੰ ਮਿਸ ਕਰਦੇ ਆ, ਕਹਿੰਦੇ ਮਾਸਟਰ ਜੀ ਨੂੰ ਦੁਬਾਰਾ ਤਾਂ ਪੇਸ਼ ਕਰੋ।
ਅੱਛਾ ਜੀ।
ਹੈਂ, ਹੁਣ ਆਉਂਗੇ ਕਿ ਨਹੀਂ ਸਾਡੇ ਕੋਲ? ਪੰਜ ਦਸ ਪੰਜ ਕੁ ਮਿੰਟ ਲਈ ਤਾਂ ਆ ਜਾਓ ਉਤਰ ਕੇ। ਇੰਨਾ ਕੁ ਤਾਂ ਇੰਨਾ ਕੁ ਤਾਂ ਬਣਦਾ ਹੁਣ।
ਲਓ ਲਾ ਦਿੰਦੇ ਜੀ।
ਹੈਂ, ਆਲੂ ਆਲ- ਆਲੂ ਬਾਅਦ ਚ ਲਾ ਲਿਓ, ਪੰਜ ਮਿੰਟ ਸਾਡੇ ਕੋਲ ਲਾ ਲਓ ਪਹਿਲਾਂ ਨਾ।
ਲੇਟ ਹੁੰਦੇ ਆ।
ਹੈਂ?
ਕਿਹੜੇ ਲੇਟ ਹੁੰਦੇ
ਆ ਕਿਹੜੇ ਲੇਟ ਹੁੰਦੇ ਆ?
ਭਾਈ ਆਇਆ ਪੰਜ ਮਿੰਟ।
ਆ ਜਾਓ, ਆ ਜਾਓ, ਆ ਜਾਓ।
ਆਜੋ ਮਾਰ ਜੀ।
ਮਾਣਕ ਮਾਣਕ ਬੇਗਾ ਮਾਣਕ।
ਮਾਰ ਕੋ ਕਿੱਦਾਂ ਬਾਲੀਏ।
ਮਾਣਕ ਨੂੰ ਬਿਠਾਓ। ਗਾਉਂਦਾ ਗੁੰਦਾ ਵੀ ਮਾਣਕ ਕਿ ਨਹੀਂ?
ਹੈ।
ਕੋਈ ਗੀਤ ਗੂਤ ਵੀ ਸੁਣਾਉਂਦਾ?
ਇਹ ਦੁਕਾਨ ਉਹ ਕਬੱਡੀ ਕੋਚ ਹੈ ਜੀ।
ਹੈ?
ਕਬੱਡੀ ਕੋਚ ਹੈ।
ਮਾਣਕ ਸਾਹਿਬ, ਇੱਧਰ ਆਓ ਤੁਸੀਂ।
ਇਹਨੂੰ ਸੁਣਦਾ ਸੁਣਦਾ ਨਹੀਂ ਹੈ।
ਅੱਛਾ, ਘੱਟ ਸੁਣਦਾ। ਸੁਣਦਾ ਤਾਂ ਹੈ।
ਸੁਣਦਾ।
ਕਬੱਡੀ ਖੇਡਦੇ ਰਹੇ, ਖਿਡਾਉਂਦੇ ਰਹੇ?
ਹਾਂਜੀ, ਕੋਚ।
ਵਾਹ ਜੀ ਵਾਹ, ਕੋਚ ਰਹੇ ਹੈ।
ਹਾਂ।
ਬੱਲੇ।
ਪੀੜੀਆਂ ਕਬੱਡੀ ਦਾ ਖਿਲਾਤੀਆਂ।
ਹੈ ਜੀ?
ਅੱਠ ਪੀੜੀਆਂ ਕਬੱਡੀ ਦਾ ਖਿਲਾਤੀਆਂ।
ਅੱਠ ਪੀੜ੍ਹੀਆਂ।
ਅੱਠ ਪੀੜ੍ਹੀਆਂ ਖਿਲਾਤੀਆਂ ਕਬੱਡੀ ਦੀਆਂ।
ਤੀਹ ਸਾਲ ਮੈਂ ਖੇਲਿਆ।
ਹੈ?
ਤੀਹ ਸਾਲ ਮੈਂ ਖੇਲਿਆ।
ਤੀਹ ਸਾਲ ਤੁਸੀਂ ਖੇਡੇ ਹੈ।
ਹਾਂ।
ਹੁਣ ਵੀ ਪਾ ਦੂੰਗੇ ਕੌਡੀ?
ਹੈ, ਪਾ
ਪਾ ਦੂੰਗਾ।
ਹੈਂ?
ਉਮਰ ਗੈਲ ਪਾ ਦੂੰਗੇ।
ਨਹੀਂ।
ਉਹ ਡੇਂਗੂ ਨੇ ਰਗੜਿਆ।
ਹੈ ਡੇਂਗੂ?
ਨਾਲ ਦਾ ਮੂੰਹ ਇਹ ਜਿਹਾ ਹੋਇਆ ਜਿੱਬਾ, ਇਹਦਾ ਮੂੰਹ ਤਾਂ ਹੀ ਖਰਾਬ ਜਿਹਾ ਹੋਇਆ ਵਾ, ਡੇਂਗੂ ਨੇ ਰਗੜਿਆ।
ਅੱਛਾ, ਬੁਖਾਰ ਹੋ ਗਿਆ ਤਾਂ। ਅੱਛਾ, ਹੁਣ ਆਪਾਂ ਕੌ- ਕੌਡੀ ਨਹੀਂ ਪਾਉਣੀ ਤੁਹਾਡੇ ਤੋਂ ਡੇਂਗੂ ਕਰਕੇ। ਹੁਣ ਤੁਸੀਂ ਸਿਰਫ ਕਬੱਡੀ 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 ਜਿਹੜਾ ਬੋਲਦੇ ਸੀ ਲੰਬਾ, ਉਹ ਬੋਲਣਾ। ਇੱਕ ਵਾਰੀ ਬੋਲੋ ਜਰਾ।
ਕਬੱਡੀ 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 ਕਬੱਡੀ।
ਵਾਹ ਜੀ ਵਾਹ, ਵਾਹ ਜੀ ਵਾਹ। ਨਾਂ ਕੀ ਤੁਹਾਡਾ?
ਪਾਲ ਪਾਲੀ ਹੈ।
ਪਾਲ ਪਾਲੀ, ਦਸਾਰਨਾ ਪਿੰਡ ਦੀ ਪਾਲ ਪਾਲੀ। ਕਹਿੰਦੇ ਅੱਠ ਪੀੜ੍ਹੀਆਂ ਖੜਾਤੀਆਂ ਕਬੱਡੀ ਦੀਆਂ, ਆਪ ਵੀ ਖੇਡੇ ਤੀਹ ਸਾਲ ਹੈ ਜੀ। ਬੱਲੇ ਜੀ ਬੱਲੇ ਬੱਲੇ। ਆ ਜਾਓ ਤੁਸੀਂ, ਉੱਥੇ ਖੜੇ ਕਿਆ ਦੇਖਦੇ ਆ ਬਾਲਕੋਨੀ 'ਚ ਹੈ? ਇੱਧਰ ਨੂੰ ਆਓ ਤਾਂ ਹੈ। ਇੱਥੇ ਕਿਹੜੇ ਟਿਕਟ ਦੇ ਪੈਸੇ ਹੈਗੇ ਹੈ? ਫ੍ਰੀ ਹੈ। ਹੋਰ ਸੁਣਾਓ ਮਾਸਟਰ ਜੀ, ਕੀ ਹਾਲ ਚਾਲ ਹੈ?
ਬਸ ਜੀ, ਠੀਕ ਹੈ।
ਹੈਂ? ਉਹ ਯਾਰ, ਮੈਂ ਨਾ ਬੇਰੜੇ ਦੀਆਂ ਰੋਟੀਆਂ ਅਹ, ਉਹ ਉਹ ਦਿਖਾਣੀਆਂ, ਸਰੋਤੇ ਮੈਨੂੰ ਫੋਨ ਕਰਕੇ ਕਹਿ ਦਿੰਦੇ ਆ ਵੀ ਤੁਸੀਂ ਬਾਈ ਜੀ ਨਾਲ ਗੱਲਾਂ ਕਰੀਆਂ ਸੀਗੀਆਂ ਬੇਰੜੇ ਦੀ ਰੋਟੀਆਂ ਦੀਆਂ, ਤੇ ਬੇਰੜੇ ਦੀ ਰੋਟੀ ਬਣਾ ਕੇ ਵੀ ਤਾਂ ਦਿਖਾਓ ਕਦੇ।
ਹਾਂਜੀ। ਅੱਛਾ ਜੀ। ਹਾਂਜੀ, ਹਾਂਜੀ, ਹਾਂਜੀ। ਬਸ ਫਿਰ ਕੱਲ ਨੂੰ ਆ ਜਾਓ।
ਹੈ?
ਕੱਲ੍ਹ ਨੂੰ ਆ।
ਕੱਲ ਨੂੰ ਬਣਾ ਲਈਏ ਪ੍ਰੋਗਰਾਮ, ਪੱਕੀ ਰਹੀ ਗੱਲ?
ਪੱਕਾ ਪੱਕਾ।
ਆਹ ਦੇਖੋ ਜੀ, ਐਡੇ ਐਡੇ ਦਿਲ ਹੈ ਇਹਨਾਂ ਦੇ। ਕੱਲ ਨੂੰ ਆ ਜਾਓ।
ਸਾਜਰੇ।
ਹੈ, ਕਿੰਨੇ ਕੁ ਵਜੇ?
ਬਸ ਅੱਠ ਵਜੇ ਨੌ ਨੂੰ ਆ ਜਾ, ਸਾਜਰੇ ਹੀ ਖਾ ਲੈਂਦੇ ਅਸੀਂ।
ਅੱਠ ਨਹੀਂ, ਖਾ ਤਾਂ ਸਾਜਰੇ ਲੈਂਦੇ, ਪਰ ਅੱਠ ਨੌ ਵਜੇ ਨੂੰ ਤਾਂ ਮੈਂ ਆਪਣੇ ਕੰਮ ਪਰ ਹੋ ਜਾਂਦਾ।
ਜਾਂ ਕੋਈ ਨਾ, ਸਾਜਰੇ ਉੱਠ ਖੜੀ।
ਨਹੀਂ, ਸਪੈਸ਼ਲ ਨਹੀਂ ਬਣ ਜੂਗੀਆਂ? ਮੈਂ ਉੱਠ ਤਾਂ ਮੈਂ ਜਾਂਦਾ।
ਜੀ ਬਣਾ ਲਓ ਉਹਨੂੰ।
ਉਹ ਤਾਂ ਕਦੇ ਬਣਾ ਲੂ।
ਕਦੇ ਬਣਾ ਲਓ ਜੀ ਸਪੈਸ਼ਲ।
ਆਟੇ ਆਪਣੇ ਕੋਲ ਹੈਗੇ ਪਏ ਆ, ਜਦੇ ਗੁੰਨਣਾ ਬਣਾ ਦੇਣਾ।
ਆਹ ਪਾਣੀ ਅੱਤਾ ਲਾ ਕੇ।
ਅੱਛਾ, ਪਾਣੀ ਹੱਥ ਲਾ ਕੇ ਬਣਾ ਦੇਣੀ ਹੈ।
ਆਟੇ 'ਚ ਬੇਸਣ ਮਿਕਸ ਕਰਕੇ।
ਆਟੇ ਵਿੱਚ ਬੇਸਣ ਮਿਕਸ ਕਰਕੇ।
ਬੇਸਣ ਮਿਕਸ ਕਰਕੇ। ਵਧੀਆ ਰੋਟੀ ਬਣੂਗੀ, ਖਾਣ ਨੂੰ ਟੇਸਟੀ ਹੋਏਗੀ।
ਨਹੀਂ, ਬੇਸਣ
ਆਟੇ ਵਿੱਚ ਥੋੜਾ ਬੇਸਣ ਪਾਓ, ਮਿਕਸ ਕਰੋ।
ਹਾਂ। ਉਹ ਜਿਹੜਾ ਕਹਿੰਦੇ ਵੀ ਛੋਲਿਆਂ ਦਾ ਆਟਾ ਪਾਉਣਾ ਹੈ, ਉਹ ਇੱਕੋ ਗੱਲ ਹੈ।
ਹਾਂ, ਉਹੀ ਹੈ।
ਬੇਸਣ ਬੇਸਣ ਹੋ ਗਿਆ।
ਉਹ ਸੋਹਣਾ ਛਿਲਕ ਜਿਹੜਾ ਹੈਗਾ, ਉਹ ਜ਼ਿਆਦਾ ਬੈਟਰ।
ਆ ਗੱਲ ਹੋਈ ਨਾ, ਸਣੇ ਛਿੱਲਕ, ਛੋਲਿਆਂ ਦਾ ਆਟਾ ਜਿਹੜਾ।
ਜਿਹੜੇ ਭਲਾਈ ਰਹੂਗੀ, ਰੋਟੀ ਪੋਲੀ ਰਹੂਗੀ।
ਅੱਛਾ।
ਹਾਂ।
ਰੋਟੀ ਪੋਲੀ ਰਹੂਗੀ।
ਹਾਂ।